ਇੱਥੋਂ ਕਥਾ ਸ਼ੁਰੂ ਕਰਨ ਲੱਗੇ ਹਾਂ ਹੁਣ। ਸਮੂ ਫਤਿਹ ਦੀਆਂ ਟਾਹਲੀਆਂ। ਜਿਹੜੇ ਤਨਖਾਹ ਦੀ ਇੱਛਾ ਵਾਲੇ ਬਰਾੜ ਤੇ ਮਲਵਈ ਗੱਭਰੂ ਸਨ, ਸਤਿਗੁਰੂ ਜੀ ਨੇ ਉਹਨਾਂ ਸਾਰਿਆਂ ਨੂੰ ਜਵਾਬ ਦੇ ਦਿੱਤਾ ਤੇ ਉਹਨਾਂ ਨੂੰ ਹੀ ਸਾਥ ਰੱਖਿਆ ਜਿਹੜੇ ਸਦਕ ਭਰੋਸੇ ਵਾਲੇ, ਤਿਆਗੀ ਤੇ ਗੁਰਮੁਖ ਸੱਜਣ ਸਨ। ਸਤਿਗੁਰੂ ਜੀ ਬੇਫ਼ਿਕਰੀ ਨਾਲ ਫਿਰਨ ਲੱਗੇ। ਚੱਲਦੇ ਚੱਲਦੇ ਸਾਹਿਬ ਨੌਖੇਹ ਪਿੰਡ ਆ ਪੁੱਜੇ। ਉੱਥੋਂ ਦੇ ਜੱਟ ਬੜੇ ਰੱਜੇ ਪੁੱਜੇ ਹੋਣ ਕਰਕੇ ਰਤਾ ਘਮੰਡੀ ਸਨ। ਉਹਨਾਂ ਨੇ ਸਤਿਗੁਰੂ ਜੀ ਦੀ ਸੇਵਾ ਤਾਂ ਕੀਤੀ, ਪਰ ਕੋਈ ਬਹੁਤਾ ਖੁੱਲ੍ਹੇ ਦਿਲੀ ਨਾਲ ਨਹੀਂ, ਸਗੋਂ ਐਵੇਂ ਚੱਲਦੇ ਸਨ। ਨਾਲ ਉਸ ਸਮੇਂ ਸਤਿਗੁਰੂ ਜੀ ਦਾ ਮਨ ਐਸਾ ਸੀ ਕਿ ਜੇ ਕੋਈ ਸੇਵਾ ਨਹੀਂ ਸੀ ਕਰਦਾ ਤਾਂ ਵੀ ਸ਼ਾਂਤ ਚਿੱਤ ਰਹਿੰਦੇ ਸੀ। ਰਾਤ ਪਈ। ਸਾਹਿਬਾਂ ਦਾ ਡੇਰਾ ਬਾਹਰ ਸੀ। ਉਸ ਸਮੇਂ ਡਾਕੇ ਵੀ ਪਿਆ ਕਰਦੇ ਸਨ ਤੇ ਵੈਰੀਆਂ ਦਾ ਵੀ ਡਰ ਰਹਿੰਦਾ ਸੀ। ਨਾਲ ਹੀ ਸਤਿਗੁਰੂ ਜੀ ਨੂੰ ਸਿੰਘ ਇਕੱਲਿਆਂ ਨਹੀਂ ਸਨ ਸੌਣ ਦਿੰਦੇ, ਕਿਉਂਕਿ ਤੁਰਕਾਂ ਦਾ ਡਰ ਰਹਿੰਦਾ ਸੀ ਕਿ ਧੋਖਾ ਨਾ ਕਰਨ। ਸਾਹਿਬਾਂ ਦੇ ਤੰਬੂ ਦੁਆਲੇ ਰਾਤ ਨੂੰ ਪਹਿਰਾ ਰੱਖਿਆ ਜਾਂਦਾ ਸੀ। ਪਹਿਰੇਦਾਰ ਸਾਰੀ ਰਾਤ ਬੜੀ ਹੁਸ਼ਿਆਰੀ ਨਾਲ ਪਹਿਰਾ ਦਿੰਦੇ ਸਨ। ਡੇਰੇ ਦਾ ਪਹਿਰਾ ਨਗਰ ਦੇ ਆਦਮੀਆਂ ਕੋਲੋਂ ਦਵਾਇਆ ਕਰਦੇ ਸਨ। ਸਾਹਿਬਾਂ ਨੇ ਜੱਟਾਂ ਨੂੰ ਪਹਿਰੇ ਵਾਸਤੇ ਆਖਿਆ। ਉਹਨਾਂ ਨੇ ਹਾਂ ਤਾਂ ਕਰ ਦਿੱਤੀ, ਪਰ ਆਪ ਪਹਿਰਾ ਦੇਣ ਦੀ ਥਾਂ ਕੰਮੀ ਡੋਗਰਾ ਨੂੰ ਪਹਿਰਾ ਦੇਣ ਵਾਸਤੇ ਆਖਿਆ। ਉਹ ਜੱਟਾਂ ਪਾਸੋਂ ਪੈਲੀ ਲੈ ਕੇ ਵਾਹਿਆ ਕਰਦੇ ਸਨ ਤੇ ਸਾਰੇ ਉਹਨਾਂ ਨੂੰ ਪਾਹੀ ਆਖਦੇ ਸਨ। ਡੋਗਰਿਆਂ ਵਿੱਚੋਂ ਸ਼ੰਮੂ ਤੇ ਫੱਤੂ ਦੋ ਜਵਾਨ ਪਹਿਰਾ ਦੇਣ ਵਾਸਤੇ ਆਏ। ਗਰੀਬ ਆਦਮੀ ਖ਼ੁਦਾ ਦਾ ਭੈ ਵਾਲਾ ਹੁੰਦਾ ਹੈ। ਉਹਨਾਂ ਸਦਾ ਰੱਬੀ ਕਹਿਰ ਕੋਲੋਂ ਡਰਦਾ ਹੋਇਆ ਸਾਧੂ ਫ਼ਕੀਰਾਂ ਦੀ ਸੇਵਾ ਕਰਦਾ ਰਹਿੰਦਾ ਹੈ, ਪਰ ਵੱਡੇ ਤੇ ਮਾਇਆ ਧਾਰੀ ਲੋਕ ਸੇਵਾ ਨਹੀਂ ਕਰਦੇ। ਸ਼ੰਮੂ ਤੇ ਫੱਤੂ ਨੇ ਸਿੱਖਾਂ ਦਾ ਭੇਸ ਧਾਰ ਕੇ ਪਹਿਰਾ ਦਿੱਤਾ, ਜਿਵੇਂ ਜੱਟਾਂ ਨੇ ਆਖਿਆ ਸੀ। ਸਤਿਗੁਰੂ ਜੀ ਨੂੰ ਸਾਰੀ ਕਾਰਵਾਈ ਦਾ ਪਤਾ ਲੱਗ ਗਿਆ। ਸਾਹਿਬਾਂ ਚੁੱਪ ਰਹੇ। ਰਾਤ ਦੇ ਸਮੇਂ ਇੱਕ ਦੋ ਵਾਰ ਉੱਠ ਕੇ ਪੁੱਛਿਆ, "ਪਹਿਰੇ 'ਤੇ ਕੌਣ ਹੈ?" "ਸ਼ੰਮੂ ਤੇ ਫੱਤੂ, ਗਰੀਬ ਬੰਦੇ, ਖ਼ੁਦਾ ਦਾ ਭਲਾ ਕਰੇ।" ਅੱਗੋਂ ਆਵਾਜ਼ ਆਉਂਦੀ ਰਹੀ ਕਿ ਖ਼ੁਦਾ ਸ਼ਬਦ ਦੱਸਦਾ ਸੀ ਕਿ ਡੋਗਰਾ ਮੁਸਲਮਾਨ ਸਨ। ਸਤਿਗੁਰੂ ਜੀ ਮੁਸਲਮਾਨ ਜਾਤੀ ਕੋਲੋਂ ਘਬਰਾਉਂਦੇ ਨਹੀਂ ਰਹੇ। ਉਹ ਸਮਝਦੇ ਸਨ ਕਿ ਕੋਈ ਕੌਮ ਸਾਰੀ ਦੀ ਸਾਰੀ ਮਾੜੀ ਨਹੀਂ ਹੋ ਸਕਦੀ। ਵੈਰ ਜ਼ੁਲਮ ਨਾਲ ਹੋ ਨਾਲ ਹੈ, ਬੰਦਿਆਂ ਨਾਲ ਨਹੀਂ। ਸੁੱਖੀਂ ਸਾਂਦੀਂ ਰਾਤ ਬੀਤ ਗਈ। ਸ਼ੰਮੂ ਤੇ ਫੱਤੂ ਘਰ ਨੂੰ ਨਾ ਗਏ, ਸਤਿਗੁਰੂ ਜੀ ਦੇ ਚਰਨਾਂ ਵਿੱਚ ਹੀ ਬੈਠ ਗਏ। ਉਹਨਾਂ ਦੇ ਹੱਥ ਜੁੜ ਗਏ ਤੇ ਅੱਖਾਂ ਮੀਟੀਆਂ ਗਈਆਂ। ਮਨ ਹੀ ਮਨ ਉਹਨਾਂ ਨੇ ਬੇਨਤੀ ਕੀਤੀ ਕਿ ਸਤਿਗੁਰੂ ਜੀ ਉਹਨਾਂ ਦੀ ਗਰੀਬੀ ਨੂੰ ਦੂਰ ਕਰ ਦੇਣ। ਉਹਨਾਂ ਨੂੰ ਗਰੀਬੀ ਬਹੁਤ ਤੰਗ ਕਰ ਰਹੀ ਹੈ। ਉਹ ਜੱਟਾਂ ਪਾਸੋਂ ਜ਼ਮੀਨ ਲੈ ਕੇ ਵਾਹੁੰਦੇ ਹਨ, ਵਾਹੀ ਸੁਤੰਤਰ ਚਾਹੀਦੀ ਹੈ। ਚੋਜੀ ਪ੍ਰੀਤਮ ਉਹਨਾਂ ਦੀ ਮਨੋ ਭਾਵਨਾ ਨੂੰ ਜਾਣ ਗਏ ਅਤੇ ਕੋਈ ਬਚਨ ਪ੍ਰਗਟ ਤੌਰ 'ਤੇ ਨਾ ਕੀਤਾ। ਸਾਰਾ ਦਿਨ ਦੀਵਾਨ ਲੱਗਾ ਰਿਹਾ, ਉਪਦੇਸ਼ ਸੁਣਦੇ ਰਹੇ। ਅਗਲੇ ਦਿਨ ਉਸ ਥਾਂ 'ਤੇ ਕੂਚ ਕੀਤਾ। ਜਦੋਂ ਕੂਚ ਕਰਕੇ ਅੱਗੇ ਜਾ ਰਹੇ ਸਨ ਤਾਂ ਸ਼ੰਮੂ ਫੱਤੂ ਨੂੰ ਨਾਲ ਹੀ ਰੱਖ ਲਿਆ ਸੀ। ਪਿੰਡੋਂ ਦੂਰ ਆ ਕੇ ਖੁੱਲ੍ਹੀ ਜੂਹ ਆਈ। ਕਈ ਮੀਲਾਂ ਦੇ ਚੁਗਿਰਦੇ ਵੀ ਖੁੱਲ੍ਹੀ ਜੂਹ ਸੀ। ਜੂਹ ਦੀ ਧਰਤੀ ਬਹੁਤ ਉਪਜਾਊ ਸੀ, ਸੁੰਦਰ ਸੀ। ਸਤਿਗੁਰੂ ਜੀ ਨੇ ਚੱਲਦੇ ਚੱਲਦੇ ਇੱਕ ਟਾਹਲੀ ਦੇ ਝੁੰਡ ਹੇਠਾਂ ਖਲੋ ਗਏ। ਉਸ ਵੇਲੇ ਸਾਹਿਬਾਂ ਨੇ ਸ਼ੰਮੂ ਤੇ ਫੱਤੂ ਨੂੰ ਸੱਦਿਆ। ਉਹਨਾਂ ਨੂੰ ਕੋਲ ਸੱਦ ਕੇ ਬਚਨ ਕੀਤਾ, ਤੁਸਾਂ ਦੀ ਸੇਵਾ 'ਤੇ ਅਸੀਂ ਬਹੁਤ ਪ੍ਰਸੰਨ ਹਾਂ। ਤੁਸੀਂ ਨਿਹਾਲ ਹੋਏ ਹੋ। ਜੋ ਮਨ ਇੱਛਾ ਹੈ ਸੋ ਪ੍ਰਗਟ ਕਰੋ। ਜਿਵੇਂ ਭੁੱਖੇ ਨੂੰ ਅੰਨ ਕਿਹਾ ਜਾਵੇ ਤਾਂ ਉਹ ਚੌਂਕ ਉੱਠਦਾ ਹੈ ਤੇ ਉਛਲ ਕੇ ਅੱਗੇ ਹੁੰਦਾ ਹੈ, ਤਿਵੇਂ ਸ਼ੰਮੂ ਤੇ ਫੱਤੂ ਹੱਥ ਜੋੜ ਕੇ ਹਾਜ਼ਰ ਹੋਏ। ਫੱਤੂ ਨੇ ਕਿਹਾ, ਮਹਾਰਾਜ, ਅਸੀਂ ਗਰੀਬ ਹਾਂ, ਸਾਡੀ ਗਰੀਬੀ ਦੂਰ ਕਰੋ। ਸਾਨੂੰ ਸੁਤੰਤਰ ਭੂਮੀ ਚਾਹੀਦੀ ਹੈ, ਇਸ ਦੀ ਕਿਰਪਾ ਕਰੋ। ਮਿਹਨਤੀ ਬੰਦੇ ਹਾਂ, ਹੋਰ ਅਸੀਂ ਕੁਝ ਨਹੀਂ ਮੰਗਦੇ। ਫੱਤੂ ਦਾ ਬੋਲਣਾ ਸੁਣ ਕੇ ਸਤਿਗੁਰੂ ਜੀ ਨੇ ਬਚਨ ਕੀਤਾ, ਇੱਥੇ ਅਸੀਂ ਡੇਰਾ ਕਰਦੇ ਹਾਂ। ਤੁਸੀਂ ਘੋੜਾ ਫੇਰ ਕੇ ਜ਼ਮੀਨ ਮੰਨ ਲਵੋ ਤੇ ਇਹਨਾਂ ਟਾਹਲੀਆਂ ਹੇਠਾਂ ਪਿੰਡ ਬੰਨ੍ਹ ਲਵੋ। ਤੁਸਾਂ ਦਾ ਪਿੰਡ ਵਾਲੇ ਜਾਵਾਂਗੇ ਤਾਂ ਅਸੀਂ ਅੱਗੇ ਜਾਵਾਂਗੇ। ਜਾਓ, ਘੋੜਾ ਫੇਰੋ। ਤੁਸਾਂ ਦਾ ਘੋੜਾ ਕੋਈ ਨਹੀਂ ਰੋਕੇਗਾ। ਚੰਗੀ ਤਰ੍ਹਾਂ ਵਾਹੁਣਾ ਤੇ ਰੱਜ ਕੇ ਖਾਣਾ। ਉਸ ਵੇਲੇ ਫੱਤੂ ਤੇ ਸ਼ੰਮੂ ਘੋੜੇ 'ਤੇ ਸਵਾਰ ਹੋ ਗਏ। ਦੂਰ ਤੱਕ ਉਹਨਾਂ ਨੇ ਘੋੜਾ ਫੇਰ ਉਸ ਦੇ ਪਿੱਛੇ ਟਾਹਲੀਆਂ ਵੱਢ ਕੇ ਝੁੱਗੀਆਂ ਪਾਉਣੀਆਂ ਆਰੰਭ ਕੀਤੀਆਂ। ਦੋ ਦਿਨਾਂ ਵਿੱਚ ਝੁੱਗੀਆਂ ਪੈ ਗਈਆਂ। ਉਹ ਆਪਣੇ ਨਾਲ ਡੰਗਰ ਤੇ ਬਾਲ ਬੱਚਾ ਉਸੇ ਥਾਂ ਲੈ ਆਏ। ਖੁਸ਼ੀ ਨਾਲ ਰਹਿਣ ਲੱਗੇ। ਅਜੇ ਤੱਕ ਉਹਨਾਂ ਦੇ ਪਿੰਡ ਨੂੰ ਸ਼ੰਮੂ ਤੇ ਫੱਤੂ ਦੀਆਂ ਟਾਹਲੀਆਂ ਆਖਿਆ ਜਾਂਦਾ ਹੈ, ਕਿਉਂਕਿ ਸਤਿਗੁਰੂ ਜੀ ਨੇ ਦੋਹਾਂ ਸੇਵਕਾਂ ਨੂੰ ਨਿਹਾਲ ਕੀਤਾ ਸੀ। ਇੱਥੋਂ ਸਮਾਪਤ ਕਰਦੇ ਹਾਂ।